ਸੁਖਦੇਵ ਸਿੰਘ ਸੁੱਖਾ ਇੱਕ ਅਰਦਾਸ ਪਰਕਰਮਾ ਵਿੱਚ ਖਲੋ ਕੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਘਰ ਵੱਲ ਨੂੰ ਮੁਖ ਕਰਕੇ ਐਉਂ ਕਰਦੇ।
ਵਿੱਚ ਜੂਨ 84 ਦੇ ਤੀਜਾ ਘੱਲੂਘਾਰਾ ਹੋਇਆ, ਜਦ ਜ਼ੁਲਮ ਵੈਦੀਏ ਦਾ ਸ਼ੇਰਾਂ ਤੱਕਿਆ ਸਿਖਰੀਂ ਛੋਹਿਆ।
ਤੱਕ ਦਾਗ ਗੋਲੀਆਂ ਦੇ ਕਸਮਾਂ ਸੂਰਮਿਆਂ ਨੇ ਖਾਈਆਂ, ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ।
ਵਿੱਚ ਜੂਨ 84 ਦੇ ਤੀਜਾ ਘੱਲੂਘਾਰਾ ਹੋਇਆ, ਜਦ ਜ਼ੁਲਮ ਵੈਦੀਏ ਦਾ ਸ਼ੇਰਾਂ ਤੱਕਿਆ ਸਿਖਰੀਂ ਛੋਹਿਆ।
ਤੱਕ ਦਾਗ ਗੋਲੀਆਂ ਦੇ ਕਸਮਾਂ ਸੂਰਮਿਆਂ ਨੇ ਖਾਈਆਂ, ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ।
ਉਹ ਹਿਰਦੇ ਵਿੱਚ ਠਾਣ ਲਈ ਆਪਾਂ ਬਦਲਾ ਲੈ ਕੇ ਛੱਡਣਾ, ਇਸ ਜ਼ਾਲਮ ਵੈਦੀਏ ਦਾ ਕੰਡਾ ਸਿਖਰ ਦੁਪਹਿਰੇ ਕੱਢਣਾ।
ਪਏ ਕਰਨ ਸਲਾਹਾਂ ਨੂੰ ਕਸਮਾਂ ਸਿਰ ਨਾਲ ਜਾਣ ਨਿਭਾਈਆਂ, ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ।
ਸਿੱਖ ਵਾਅਦਾ ਕਰਦੇ ਨਾ, ਹਾਂ, ਸਿੱਖ ਵਾਅਦਾ ਕਰਦੇ ਨਾ, ਨਾਹੀ ਜਰਨ ਕਿਸੇ ਦਾ ਵਾਧਾ। ਵੈਦੀਏ ਨੂੰ ਸੋਧਣ ਦਾ ਬੈਠੇ ਪੱਕਾ ਹੀ ਧਾਰ ਇਰਾਦਾ।
ਸਿੱਖ ਕੌਮ ਦੇ ਸਿਰ ਉੱਤੋਂ ਕਹਿੰਦੇ ਜਾਣ ਬਾਜੀਆਂ ਲਾਹੀਆਂ, ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ।
ਉਹ ਨਾ ਪਹਿਲਾਂ ਛੱਡਿਆ ਕੋਈ, ਨਾ ਹੀ ਅੱਗੇ ਐਸਾ ਛੱਡਣਾ। ਜੋ ਅਣਖ ਵੰਗਾਰੇਗਾ, ਉਸ ਨੂੰ ਵਾਂਗ ਮੱਸੇ ਦੇ ਵੱਢਣਾ।
ਉਹ ਖੜ੍ਹ ਵਿੱਚ ਹਰਮੰਦਰ ਦੇ ਓਟਾਂ ਸਤਿਗੁਰ ਦੀਆਂ ਤਕਾਈਆਂ, ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ।
ਉਹ ਜਦ ਵੇਖਿਆ ਅੱਖਾਂ ਨਾਲ ਢੱਠਾ ਤਖਤ ਅਕਾਲ ਜਵਾਨਾ, ਝੱਟ ਲਿਆ ਫੈਸਲਾ ਹੈ, ਲਾਈਏ ਹਿੱਤ ਧਰਮ ਦੇ ਜਾਨਾਂ।
ਆ ਹੁਣ ਸ਼ੇਰ ਮਤਾਬ ਦੀਆਂ, ਹੁਣ ਸ਼ੇਰ ਮਤਾਬ ਦੀਆਂ ਗੱਲਾਂ ਸਿਰ ਨਾਲ ਜਾਣ ਨਿਭਾਈਆਂ, ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ।
ਓ ਜੱਗ ਪੂਜੇ ਉਹਨਾਂ ਨੂੰ ਜਿਹੜੇ ਜਾਮ ਸ਼ਹਾਦਤ ਪੀਂਦੇ, ਉਹ ਮਰਦ ਸਦਾਉਂਦੇ ਨਹੀਂ ਜਿਹੜੇ ਪੱਤ ਲੱਥੀ ਤੋਂ ਜੀਂਦੇ।
ਇਸ ਬੁਰੀ ਹਕੂਮਤ ਨੂੰ ਕਹਿੰਦੇ ਜਾਣ ਨਕੇਲਾਂ ਪਾਈਆਂ, ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ।
ਓ ਰਹੀ ਭੜਕ ਜਵਾਲਾ ਹੈ ਕੌਮੀ ਸ਼ੇਰਾਂ ਦੇ ਵਿੱਚ ਹਿਰਦੇ, ਵੈਦੀਏ ਨੂੰ ਸੋਧਣ ਲਈ ਜੋਧੇ ਘਰ ਦੇ ਸਕੀਮਾਂ ਫਿਰਦੇ।
ਓ ਜੱਸ ਮਰਦ ਸੂਰਿਆਂ ਦਾ, ਜੱਸ ਮਰਦ ਸੂਰਿਆਂ ਦਾ, ਗਾਉਣਾ ਅਮਰਜੀਤ ਸਭਰਾਈਆਂ, ਸੁੱਖੇ ਤੇ ਜਿੰਦੇ ਦੀ
ਗੈਰਤ ਲੈ ਉੱਠੀ ਅੰਗੜਾਈਆਂ।
ਪਰਕਰਮਾ ਵਿੱਚ।